ਮੈਂ ਮੈਸੇਜ ਦੇ ਰਹੇ ਹਾਂ ਵੀ ਅਸੀਂ ਆਪਣੇ ਸਵਾਰਥ ਵਾਸਤੇ ਇੱਕ ਚੈਨੈਲ ਦੀ ਡੋਰ ਨੂੰ ਦੋਰ ਨਾਲ ਪਤੰਗ ਧਰਾਉਂਦੇ ਆ ਉਹਦੇ ਉੱਤੇ ਬਹੁਤ ਜੀਵ ਫਸ ਜਾਂਦੇ ਨੇ ਜਾਨਵਰ ਇਹ ਜਿਹੜੀ ਚੈਨੈਲ ਦੀ ਡੋਰ ਹੈ ਇਹ ਇਹਨੂੰ ਬੰਦ ਹੋਣੀ ਚਾਹੀਦੀ ਹੈ ਬਿਲਕੁਲ ਕਿਉਂਕਿ ਇਹ ਜਾਨਵਰ ਨੇੜੇ ਜਿਹੜੇ ਜੀਵ ਪੰਛੀ ਇਹਨਾਂ ਦੀ ਵੀ ਜ਼ਿੰਦਗੀ ਹੈ ਸੀ ਆਪਣੇ ਸ਼ੌਂਕ ਵਾਸਤੇ ਸਵਾਰਥ ਵਾਸਤੇ ਕਿੱਡੀ ਵੱਡੀ ਕੱਟਿਆ ਕੰਮ ਕਰ ਰਹੇ ਆ ਉਹ ਕਹਿੰਦੇ ਤਪੌਰ ਆਦੇ ਰਾਤੋਂ ਨਰਕ ਵੀ ਤੰਗੀ ਸੇਵਾ ਕਰਕੇ ਤੁਸੀਂ ਦੁਬਾਰੇ ਇਨਸਾਨ ਦਾ ਜੀਵਨ ਮਿਲ ਜਾਂਦਾ ਹੈ ਉਹ ਜਿਵੇਂ ਅੱਜ ਕੱਲ ਤੁਸੀਂ ਦੇਖ ਹੀ ਰਹੇ ਹੋ ਵੀ ਚੈਨਲ ਹੀ ਡੋਰ ਆ ਰਹੇ ਕੰਮ ਤੋਂ ਚੱਕੀ ਵਰਦਾ ਹੈ ਖਰੇ ਤੰਗ ਨਾਲ ਨਾਟਕ ਨਾਟਕੀ ਰੂਪਾਂਤਰ ਨਾਲ ਤੁਸੀਂ ਇਹ ਪੇਸ਼ ਕੀਤੀ ਤਾਂ ਕਿ ਲੋਕਾਂ ਨੂੰ ਸਮਝ ਆ ਸਕੇ ਵੀ ਕਿੰਨੇ ਖਤਰਨਾਕ ਡੋਰ ਹੈ ਬਿਲਕੁਲ ਜੀ ਬਿਲਕੁਲ ਅਸੀਂ ਤਾਂ ਦੇਖੋ ਉਸ ਦੇ ਸਾਹ ਦਿੱਤਾ ਹੈ ਹੌਣ ਬੇਨਤੀ ਕਰਦੇ ਨੌਜਵਾਨਾਂ ਨੂੰ ਵੀ ਵਿਰੋਧ ਦੇਖੋ ਇੱਕ ਸੰਦੇਸ਼ ਹੈ ਜਿਹੜਾ ਇਹਨੂੰ ਮੰਨੋ ਹਾਂਜੀ ਕੀ ਨਾਮ ਆਨਕੂ ਜੀ ਸਾਡਾ ਨਾਮ ਹੈ ਤਰਫੇਮ ਦਾਸ ਬਾਲਮੰਡਲੀ ਪਵਨਗੜ ਜੀ ਅੰਕਲ ਅਸੀਂ ਦੇਖ ਰਿਹਾ ਤੁਸੀਂ ਕੱਲ ਚ ਡੋਰ ਪਾਈ ਹੋਈ ਹੈ ਕੀ ਸੰਦੇਸ਼ ਦੇ ਰਹੇ ਹੋ ਤੁਸੀਂ ਜਿਵੇਂ ਬਸੰਤ ਪੰਚੀ ਆ ਰਹੀ ਅੱਗੇ ਅਸੀਂ ਸੰਦੇਸ਼ ਦੇ ਰਹੇ ਹਾਂ ਜੀ ਸਾਡੀ ਬਾਲਮੰਡਲੀ ਬਣੀ ਹੈ ਬਹੁਤ ਜ਼ਰਦੀ ਜੀ ਸਾਡੇ ਸੋਚ ਹੁੰਦੀ ਹੈ ਕਿ ਸੇਵਾ ਕਰਨੀ ਕੋਈ ਨਾ ਕੋਈ ਚੰਗਾ ਮੈਸੇਜ ਦੇਣਾ ਸਮਾਜ ਦੇ ਵਿੱਚ ਸੁਧਾਰ ਕਰਨਾ ਮੈਂ ਇਹ ਮੈਸੇਜ ਦੇ ਰਿਹਾ ਹਾਂ ਵੀ ਅਸੀਂ ਆਪਣੇ ਸਵਾਰਥ ਵਾਸਤੇ ਇੱਕ ਚੈਨਲ ਦੀ ਡੋਰ ਨੂੰ ਦੋਰ ਨਾਲ ਪਤੰਗ ਢਣਾਉਂਦੇ ਆ ਉਹਦੇ ਵਿੱਚ ਬਹੁਤ ਜੀਵ ਫਸ ਜਾਂਦੇ ਨੇ ਜਾਨਵਰ ਪੰਛੀ ਪੰਛੀ ਤੇ ਜਿਨ੍ਹਾਂ ਦਾ ਪਤਾ ਹੁੰਦਾ ਬੰਨੂ ਪੰਛੀ ਤੋਂ ਪੱਗੜ ਵੀ ਦਿੰਦੇ ਆ ਮੈਂ ਇੱਕ ਵਾਰੀ ਮੇਰੇ ਯਾਦ ਆ ਪੰਛੀ ਪਿਆਤੀ ਬਹੁਤ ਖੇਤਾਂ ਦੇ ਵਿੱਚ ਉਹ ਵੀ ਤੇਰਾ ਲੜਕੇ ਮਰੇ ਪੈਤੀ ਕਿਉਂਕਿ ਮੈਂ ਬੇਨਤੀ ਅਪੀਲ ਕਰਨ ਤਾਂ ਉਹਨੇ ਪੂਰੇ ਭਾਰਤ ਰੂ ਪੰਜਾਬ ਨੂੰ ਵੀ ਜਿਹੜੀ ਚੈਨੈਲ ਡੋਰ ਹੈ ਵੀ ਇਹ ਨੂੰ ਬੰਦ ਹੋਣੀ ਚਾਹੀਦੀ ਹੈ ਬਿਲਕੁਲ ਕਿਉਂਕਿ ਇਹ ਜਾਨਵਰ ਨੇੜੇ ਜਿਹੜੇ ਜੀਵ ਪੰਛੀ ਇਹਨਾਂ ਦੀ ਵੀ ਜ਼ਿੰਦਗੀ ਹੈ ਸੀ ਆਪਣੇ ਸੌਂਕ ਵਾਸਤੇ ਸਵਾਰਥ ਵਾਸਤੇ ਕਿੱਡੀ ਵੱਡੀ ਕੱਟਿਆ ਕੰਮ ਕਰ ਰਹੇ ਹੈ ਔਰ ਪ੍ਰਸ਼ਾਸਨ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ ਕਿ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਵੀ ਲਗਾਤਾਰ ਡਰੋਨ ਰਾਹੀਂ ਚੈਕਿੰਗ ਕਰ ਰਿਹਾ ਹੈ ਅੱਜ ਕੱਲ ਬਹੁਤ ਬਹੁਤ ਵਧੀਆ ਪ੍ਰਾਲਜੇ ਸਲਾਹਣਯੋਗ ਹੈ ਚੰਗੀ ਗੱਲ ਹੈ ਬਹੁਤ ਜਿਹੜੇ ਜਿਹੜੇ ਕੰਮੇ ਕਰ ਰਹੇ ਨੇ ਪੁਸ ਵਾਲੇ ਮੈਂ ਤਾਂ ਉਹਨਾਂ ਲਈ ਦਵਾਵਾ ਕਰਦਾ ਕਿ ਭਾਈ ਇਹ ਵੇਜ ਦੇਵਾਨਾਂ ਦੀ ਜਿਹੜੀ ਸੇਵਾ ਕਰ ਰਹੇ ਹੋ ਉਹ ਕਹਿੰਦੇ ਤਪੋ ਰਾਜ ਦੇ ਰਾਜੋਂ ਨਰਕ ਵੀ ਚੰਗੀ ਸੇਵਾ ਕਰਕੇ ਤੁਸੀਂ ਦੁਬਾਰੇ ਇਨਸਾਨ ਦਾ ਜੀਵਨ ਮਿਲ ਜਾਂਦਾ ਉਹ ਜਿਵੇਂ ਅੱਜ ਕੱਲ ਤੁਸੀਂ ਦੇਖ ਹੀ ਰਹੇ ਹੋ ਵੀ ਚੈਨਲ ਦੀ ਡੋਰ ਆ ਰਹੇ ਕੰਮ ਦਾ ਚੱਕੀ ਫਿਰਦਾ ਹੈ ਕੱਲੇ ਪੰਛੀ ਨਹੀਂ ਇਹਦਾ ਨਾ ਇਨਸਾਨਾਂ ਨੂੰ ਵੀ ਨੁਕਸਾਨ ਪਹੁੰਚਦਾ ਸੀ ਸੋਸ਼ਲ ਮੀਡੀਆ ਤੇ ਦੇਖਦੇ ਆ ਕਿਸੇ ਦਾ ਕੰਨ ਲੈ ਜਾਂਦਾ ਕਿਸੇ ਦੀ ਗਰਦਨ ਤੇ ਡੋਰ ਫਸ ਜਾਂਦੀ ਹੈ ਕਾਫੀ ਖਤਰਨਾਕ ਹੈ ਖਤਰਨਾਕ ਇੰਨੀ ਖਤਰਨਾਕ ਜੀ ਇਹ ਤਾਂ ਟੁੱਟਦੀ ਵੀ ਨਹੀਂ ਜੀ ਕਈ ਵਾਰੀ ਪੈਰ ਤੇ ਫਸ ਜਦੇ ਵੇ ਜੇ ਤਾਂ 4-5 ਗੋਦ ਦੇ ਪੰਨਿਆਂ ਪੰਨਿਆਂ ਹੁੰਦੇ ਨੇ ਕਿ ਕਈ ਪੈਰ ਤੇ ਫਸਦੇ ਵੇ ਜੀ ਇਹ ਤਾਂ ਕੱਲੇ ਵੀ ਟੁੱਟਦੀ 4-5 ਤਾਂ ਕਿਸੇ ਫਟਟਣ ਗਈਆਂ ਇਹ ਤਾਂ ਜਮੀਨ ਨੁਕਸਾਨ ਨੁਕਸਾਨ ਤਾਂ ਸਮਝ ਲੋ ਵੀ ਇਸੇ ਕਰਕੇ ਕੰਚ ਖੰਡਿਆ ਰਹੀ ਧਰਤੀ ਤੇ ਸੋ ਤੁਸੀਂ ਇੱਕ ਵੱਖਰੇ ਤੰਗ ਨਾਲ ਨਾਟਕ ਨਾਟਕੀ ਰੂਪਾਂਤਰ ਨਾਲ ਤੁਸੀਂ ਇਹ ਪੇਸ਼ ਕੀਤੀ ਤਾਂ ਕਿ ਲੋਕਾਂ ਨੂੰ ਸਮਝ ਆ ਸਕੇ ਵੀ ਕਿੰਨੀ ਖਤਰਨਾਕ ਡੋਰ ਹੈ ਬਿਲਕੁਲ ਜੀ ਬਿਲਕੁਲ ਅਸੀਂ ਤਾਂ ਦੇਖੋ ਸੰਦੇਸ਼ਾ ਦਿੱਤਾ ਹੁਣ ਬੇਨਤੀ ਕਰਦੇ ਨੌਜਵਾਨਾਂ ਨੂੰ ਵੀ ਵੀਰੋ ਦੇਖੋ ਇਹ ਸੰਦੇਸ਼ਾ ਜਿਹੜਾ ਇਹਨੂੰ ਮੰਨੋ ਤੇ ਬੇਨਤੀ ਕਰਦੇ ਦੁਕਾਨਦਾਰਾਂ ਨੂੰ ਵੀ ਅੱਗੇ ਵੀ ਤਾਂ ਪਰ ਰੋਟੀ ਰੋਟੀ ਕਮਾ ਗਈ ਕਰਨੇ ਕਿਹੜਾ ਡੋਰ ਵੇਚ ਕੇ ਖਾਣੇ ਆਗੇ ਕਿ ਨਹੀਂ ਇਹਦੇ ਕਰਕੇ ਜਿਹੜੀ ਸਾਡੀ ਪਰੰਪਰਾ ਧਰਮ ਦੀ ਹਰੇਕ ਬੰਦੇ ਕੋਈ ਨਾ ਕੋਈ ਧਰਮ ਨਾਲ ਜੁੜਿਆ ਹੋਇਆ ਪਰ ਧਰਮ ਕੋਈ ਕਿਸੇ ਦਾ ਬੁਰਾ ਨਹੀਂ ਸੋਚਦਾ ਲਈ ਧਰਮ ਨੂੰ ਆਪਣੇ ਧਰਮ ਨੂੰ ਮੂਰੇ ਰੱਖ ਕੇ ਇਹਨੇ ਪੰਜ ਸਿਆਂ ਬਾਰੇ ਸੋਚੋ ਜਿਹੜੇ ਬੰਦੇ ਕਿਸੇ ਦੀ ਬਾਹ ਵਢ ਗਈ ਕਿਸੇ ਦਾ ਕੰਨ ਵਢਿਆ ਗਿਆ ਕਿਸੇ ਦੀ ਅੱਖ ਵਢੀ ਗਈ ਨੁਕਸਾਨ ਹੁੰਦਾ ਹੈ ਉਹਨਾਂ ਬਾਰੇ ਸੋਚੋ ਅੰਤ ਵਿੱਚ ਇੱਕ ਪੰਛੀ ਦੇ ਜ਼ਰੀਏ ਇੱਕ ਮੈਸੇਜ ਦੇਣਾ ਚਾਹੁੰਗੇ ਹੀ ਸੇਮ ਇੱਕ ਐਕਟਿੰਗ ਕਰਤੀ ਜਿਹੜੀ ਥੋੜੀ ਬਹੁਤ ਸਹਰਾਈ ਵਾਲੀ ਐਕਟਿੰਗ ਆਹ ਕਿੰਗਦਾ ਕੀ ਐ ਮੈਂ ਤਾਂ ਇੱਕ ਥੋੜਾ ਜਿਹਾ ਗੀਤ ਲਿਖਿਆ ਕਿ ਇਨਸਾਨ ਵਾਸਤੇ ਹਾਂਜੀ ਰੱਬ ਨੂੰ ਜਿਹੜੀ ਅੱਜ ਦੀ ਦੁਰਦਸ਼ਾ ਹੋਈ ਪਈ ਆ ਫੜੇ ਭਾਰਤ ਦੇ ਸਾਡੇ ਭਾਰਤ ਦੇ ਬਹੁਤ ਪਿਆਰ ਹੁੰਦਾ ਸੀ ਬੰਦੇ ਤਾਂ ਜੀਣ ਨੂੰ ਵੀ ਜੀ ਕਰਦਾ ਸੀ ਅੱਜ ਤੇ ਕੱਲ ਮਤਲਬ ਕਿ ਇੱਕ ਸੌਦੇ ਦੇ ਦਾਅਵੇ ਮੈਂ ਤਾਂ ਗੀਤ ਲਿਖਿਆ ਰੱਬ ਨੂੰ ਹਾਂਜੀ ਸਮਝ ਤੈਂ ਦਾਤਾ ਸਾਨੂੰ ਬੰਦੇ ਬਣਾਇਆ ਕਿੰਨਾ ਸੋਨਾ ਕਾਜਰ ਚਾਇਆ ਤੈਂ ਦਾ ਤ ਸਾਨੂੰ ਬੰਦੇ ਬਣਾਇਆ ਕਿੰਨਾ ਸੋਹਣਾ ਕਾਜਰ ਚਾਇਆ ਬੰਦਾ ਬੰਦੇ ਤੇ ਕਮ ਨਿਆਵੇ ਬੰਦਾ ਬੰਦੇ ਤੇ ਕਮ ਨਿਆਵੇ ਖਬਰ ਕਿੱਧਰ ਉੜੀ ਜਾਵੇ ਜੀਣਾ ਵੀ ਕੀ ਜੀਣਾ ਇੱਥੇ ਜੀਣਾ ਵੀ ਕੀ ਜੀਣਾ ਇੱਥੇ ਦੁਨੀਆ ਬਣ ਗਈ ਨੋਟਾਂ ਦੀ ਜਾ ਤੂੰ ਸਾਨੂੰ ਮਿੱਟੀ ਵਣਾ ਦੇ ਜਾ ਮੱਤ ਬਦਲ ਦੇ ਲੋਕਾਂ ਦੀ ਜਾ ਤੂੰ ਸਾਨੂੰ ਮਿੱਟੀ ਵਣਾ ਦੇ ਜਾ ਮੱਤ ਬਦਲ ਦੇ ਲੋਕਾਂ ਦੀ ਤੂੰ ਮੱਤ ਬਦਲ ਦੇ ਲੋਕਾਂ ਦੀ ਤੈਂ ਦਾਤਾ ਸਾਨੂੰ ਬੰਦੇ ਵਣਾਇਆ